ਬੱਚੋ, ਤਿਉਹਾਰ ਸ਼ੁਰੂ ਹੋ ਚੁੱਕੇ ਹਨ। ਰੱਖੜੀ ਆਈ, ਗਣਪਤੀ ਆਏ, ਨਵਰਾਤਰੇ ਆਏ ਤੇ ਦੁਸ਼ਹਿਰਾ ਆਏਗਾ ਤੇ ਅੱਗੋਂ ਦੀਵਾਲੀ ਵੀ ਆ ਰਹੀ ਹੈ, ਹਨਾ? ਤੇ ਇਹ ਸਾਡਾ ਜਿਹੜਾ ਲੈਸਨ ਹੈ, ਇਹ ਦੀਵਾਲੀ ਦੇ ਉੱਤੇ ਹੀ ਹੈ। ਤੇ ਹੈਲੋ ਬੱਚੋ, Aao Punjabi Sikhiye ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅਸੀਂ ਪੜ੍ਹ ਰਹੇ ਹਾਂ ਨਵੀਂ ਉਡਾਨ ਪੁਸਤਕ, ਉਸ ਦਾ ਲੈਸਨ ਹੈ ਚੌਦ੍ਹਵਾਂ ਲੈਸਨ, ਆਈ ਦੀਵਾਲੀ। ਠੀਕ ਹੈ, ਤੇ ਚਲੋ ਆਪਾਂ ਅੱਜ ਪੜ੍ਹ ਰਹੇ ਹਾਂ ਆਈ ਦੀਵਾਲੀ ਲੈਸਨ। ਆਈ ਦੀਵਾਲੀ ਆਈ, ਬਾਲਾਂ ਦੇ ਲਈ ਲੈ ਕੇ ਆਈ ਖੁਸ਼ੀਆਂ ਤੇ ਮਠਿਆਈ, ਆਈ ਦੀਵਾਲੀ ਆਈ। ਬਾਲਾਂ ਦਾ ਮਤਲਬ ਕੀ ਹੁੰਦਾ? ਬਾਲਕ। ਬਾਲਕ ਮੀਨ ਬੱਚੇ, ਬੱਚੇ ਤੇ ਨਿਆਣੇ ਜਿਹਨੂੰ ਕਹਿੰਦੇ ਪੰਜਾਬੀ 'ਚ, ਠੀਕ ਹੈ। ਬੱਚੇ ਮਤਲਬ ਕਹਿੰਦੇ ਆ ਕਿ ਆਈ ਦੀਵਾਲੀ ਆਈ, ਬਾਲਾਂ ਦੇ ਲਈ ਲੈ ਕੇ ਆਈ ਖੁਸ਼ੀਆਂ ਤੇ ਮਠਿਆਈ। ਬੱਚਿਆਂ ਨੂੰ ਜ਼ਿਆਦਾ ਖੁਸ਼ੀਆਂ ਚਾਹੀਦੀਆਂ, ਮਠਿਆਈਆਂ ਚਾਹੀਦੀਆਂ, ਪਟਾਕੇ ਚਾਹੀਦੇ ਦੀਵਾਲੀ ਵਾਲੇ ਦਿਨ, ਹੈ ਨਾ? ਤੇ ਇਸ ਲਈ ਕਹਿੰਦੇ ਆ ਕਿ ਆਈ ਦੀਵਾਲੀ ਆਈ, ਬੱਚਿਆਂ ਦੇ ਲਈ ਖੁਸ਼ੀਆਂ ਤੇ ਮਠਿਆਈਆਂ, ਮਠਿਆਈ ਲੈ ਕੇ ਆਈ। ਠੀਕ ਹੈ। ਲੱਡੂ, ਪੇੜੇ, ਬਰਫੀ ਕਿੱਧਰੇ ਕਿੱਧਰੇ ਬਾਲੂ ਸ਼ਾਹੀ, ਵੇਖੋ ਕਿੰਜ ਬਾਜ਼ਾਰ ਸਜਾਏ ਹੱਟੀਆਂ ਤੇ ਹਲਵਾਈ। ਕਹਿੰਦੇ ਹ ਦੁਕਾਨਾਂ ਤੇ, ਹੱਟੀਆਂ ਮੀਨ ਦੁਕਾਨਾਂ, ਦੁਕਾਨਾਂ ਤੇ ਹਲਵਾਈਆਂ ਨੇ ਕਿੰਜ ਅਲੱਗ-ਅਲੱਗ ਟਾਈਪ ਦੇ ਬਾਜ਼ਾਰ ਸਜਾਏ ਹਨ ਹੋਏ ਹਨ। ਲੱਡੂ, ਪੇੜੇ, ਬਰਫੀ, ਕਿਤੇ ਕਿਤੇ ਬਾਲੂ ਸ਼ਾਹੀ, ਇਹ ਸਭ ਦੇ ਨਾਲ ਉਹਨਾਂ ਉਹਨਾਂ ਨੇ ਹਲਵਾਈਆਂ ਨੇ ਬਾਜ਼ਾਰ ਸਜਾਏ ਹੋਏ ਹਨ। ਠੀਕ ਹੈ। ਆਤਿਸ਼ਬਾਜ਼ੀ ਅਤੇ ਪਟਾਕੇ ਕਿੱਦਾਂ ਰੌਣਕ ਲਾਈ, ਭੀੜ ਭੜੱਕਾ ਹੋਵੇ ਉੱਥੇ ਜਿੱਥੇ ਹੈ ਹਲਵਾਈ। ਲੈ ਜਿੱਥੇ ਹਲਵਾਈ ਹੈ ਉੱਥੇ ਹੀ ਭੀੜ ਭੜੱਕਾ ਹੈ ਤੇ ਆਤਿਸ਼ਬਾਜ਼ੀਆਂ ਤੇ ਪਟਾਕਿਆਂ ਦੇ ਨਾਲ ਵੀ ਜਿਹੜੀ ਰੌਣਕ ਲੱਗੀ ਹੋਈ ਹੈ। ਠੀਕ ਹੈ। ਫੁੱਲਝੜੀਆਂ, ਅਨਾਰ, ਪਟਾਕੇ ਛੂੰ ਛੂੰ ਕਰੇ ਹਵਾਈ, ਰਾਤ ਪਈ ਤਾਂ ਜਗਮਗ ਦੀਵੇ ਕਹਿਣ ਦੀਵਾਲੀ ਆਈ। ਜਿਹੜੀਆਂ ਫੁੱਲਝੜੀਆਂ ਹੈ, ਅਨਾਰ ਹੈ, ਪਟਾਕੇ ਹੈ, ਛੂ ਛੂ ਕਰਕੇ ਹਵਾ ਦੇ ਵਿੱਚ ਜਾ ਰਹੇ ਹਨ ਤੇ ਜਿਹੜੇ ਚਾਰੇ ਪਾਸੇ ਦੀਪਕ ਦੀਵੇ ਜਿਹੜੇ ਹੈ, ਰਾਤ ਪਈ ਤੇ ਦੀਵੇ ਜਲਦੇ ਆ ਰਾਤ ਨੂੰ, ਫੁੱਲਝੜੀਆਂ, ਅਨਾਰ, ਪਟਾਕੇ ਕਰਕੇ ਹਵਾ ਦੇ ਵਿੱਚ ਚੱਲਦੇ ਆ, ਤਾਂ ਕਹਿੰਦੇ ਆ ਕਿ ਦੀਵਾਲੀ ਆ ਗਈ ਹੈ। ਚਾਰੋਂ ਪਾਸੇ ਦੀਵਿਆਂ ਦੇ ਨਾਲ ਜਗਮਗ ਜਗਮਗ ਹੋ ਰਹੀ ਹੈ। ਠੀਕ ਹੈ, ਤਾਂ ਕਹਿੰਦੇ ਆ ਕਿ ਦੀਵਾਲੀ ਆ ਗਈ ਹੈ। ਅੱਗੇ ਹੈ ਬੱਚੋ, ਰਾਕੇਟ, ਛੁਰਲੀ ਅਤੇ ਪਟਾਕੇ ਸਭ ਨੇ ਠਾਹ ਠਾਹ ਲਾਈ, ਮੋਮਬੱਤੀਆਂ ਤੇ ਦੀਵਿਆਂ ਰਲ ਕੇ ਕਾਲੀ ਰਾਤ ਸਜਾਈ। ਕਾਲੀ ਰਾਤ ਕਿੱਦਾਂ? ਮਤਲਬ ਜਿਸ ਦਿਨ ਦੀਵਾਲੀ ਹੁੰਦੀ ਹੈ ਕਾਲੀ ਰਾਤ ਹੁੰਦੀ ਹੈ, ਅਮਾਵਸਿਆ ਦੀ ਰਾਤ ਹੁੰਦੀ ਹੈ, ਮੱਸਿਆ ਦੀ ਰਾਤ ਹੁੰਦੀ ਹੈ। ਤਾਂ ਕਹਿੰਦੇ ਮੱਸਿਆ ਦੀ ਰਾਤ ਦੇ ਵਿੱਚ ਦੀਵਿਆਂ ਤੇ ਮੋਮਬੱਤੀਆਂ ਨਾਲ ਜਦੋਂ ਰਲ ਕੇ ਜਲਦੀਆਂ ਤਾਂ ਕੀ ਹੈ, ਰਾਤ ਜਿਹੜੀ ਹੈ ਉਹ ਸਜ ਜਾਂਦੀ ਹੈ, ਹੈ ਨਾ? ਚਾਰੋਂ ਪਾਸੇ ਜਿਹੜਾ ਹਨੇਰਾ ਹੁੰਦਾ ਉਹ ਉਜਾਲਾ ਹੋ ਜਾਂਦਾ ਹੈ, ਰੋਸ਼ਨੀ ਹੋ ਜਾਂਦੀ ਉਹਦੇ ਨਾਲ, ਹੈ ਨਾ? ਤੇ ਰਾਕੇਟ, ਛੁਰਲੀਆਂ ਤੇ ਪਟਾਕਿਆਂ, ਠਾਹ ਠਾਹ ਪਟਾਕਿਆਂ ਦੀ ਆਵਾਜ਼ ਨਾਲ ਹੋਰ ਵੀ ਬਹੁਤ ਸੋਹਣਾ ਲੱਗਦਾ ਹੈ, ਠੀਕ ਹੈ? ਰਾਤ ਬਹੁਤ ਹੋਰ ਵੀ ਸੁੰਦਰ ਲੱਗਦੀ ਹੈ, ਸਜ ਜਾਂਦੀ ਹੈ, ਠੀਕ ਹੈ? ਤੋਹਫੇ ਅਤੇ ਸੁਗਾਤਾਂ ਵੰਡਣ, ਦੀਵੇ ਤੇ ਮਠਿਆਈ, ਖੁਸ਼ੀਆਂ ਚਾਵਾਂ ਦੇ ਨਾਲ ਸਭ ਨੇ ਦਿੱਤੀ ਲਈ ਵਧਾਈ। ਕਹਿੰਦੇ ਖੁਸ਼ੀਆਂ ਚਾਵਾਂ ਮਤਲਬ ਲੋਕੀ ਦੀਵਾਲੀ ਵਾਲੇ ਦਿਨ ਕੀ ਕਰਦੇ ਆ? ਤੋਹਫੇ, ਸੁਗਾਤਾਂ, ਦੀਵੇ, ਮਠਿਆਈਆਂ ਸਭ ਇੱਕ ਦੂਜੇ ਨੂੰ ਦਿੰਦੇ ਆ ਨਾ, ਤੇ ਵਧਾਈਆਂ ਦੇਣ ਜਾਂਦੇ ਆ, ਇੱਕ ਦੂਜੇ ਨੂੰ ਮਿਲਦੇ ਆ, ਹੈ ਨਾ? ਖੁਸ਼ੀ ਦੇ ਨਾਲ ਇੱਕ ਦੂਜੇ ਦੇ ਘਰ ਜਾ ਕੇ ਉਹਨਾਂ ਨੂੰ ਵਧਾਈ ਦੇਣ ਜਾਂਦੇ ਆ ਤੇ ਨਾਲ ਕੀ ਲੈ ਕੇ ਜਾਂਦੇ ਆ? ਤੋਹਫੇ ਤੇ ਸੁਗਾਤਾਂ। ਤੋਹਫਿਆਂ ਦੇ ਵਿੱਚ ਕੀ? ਮਠਿਆਈਆਂ, ਦੀਵੇ, ਹੈ ਨਾ? ਕੁਛ ਨਾ ਕੁਛ ਦਿੰਦੇ ਆ ਨਾ, ਠੀਕ ਹੈ? ਆਈ ਦੀਵਾਲੀ ਆਈ, ਬਾਲਾਂ ਦੇ ਲਈ ਲੈ ਕੇ ਆਈ ਖੁਸ਼ੀਆਂ ਤੇ ਮਿਠਾਈ, ਆਈ ਦੀਵਾਲੀ ਆਈ।
ਕਹਿੰਦੇ ਜਦੋਂ ਦੀਵਾਲੀ ਆਉਂਦੀ ਹੈ ਤਾਂ ਬੱਚਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਮਠਿਆਈਆਂ ਮਿਲਦੀਆਂ ਅਲੱਗ-ਅਲੱਗ ਟਾਈਪ ਦੀਆਂ, ਕੱਪੜੇ ਨਵੇਂ ਮਿਲਦੇ ਆ, ਹੈ ਨਾ? ਖੁਸ਼ੀ ਮਿਲਦੀ ਹੈ ਉਹਦੇ ਵਿੱਚ ਹੀ, ਉਹ ਖੁਸ਼ੀ ਲੱਭਦੇ ਆ ਆਪਣੀ। ਅਤੇ ਇਸ ਕਰਕੇ ਜਿਹੜੇ ਇਹ ਦੀਵਾਲੀ ਹੈ ਬੱਚਿਆਂ ਦੇ ਲਈ ਖੁਸ਼ੀਆਂ ਅਤੇ ਮਠਿਆਈ ਲੈ ਕੇ ਆਉਂਦੀ ਹੈ, ਠੀਕ ਹੈ? ਅਤੇ ਇਹ ਸੀ ਬੱਚੋ ਅੱਜ ਦਾ ਆਪਣਾ ਲੈਸਨ ਆਈ ਦੀਵਾਲੀ। ਇਹਨੂੰ ਇੱਕ ਵਾਰੀ ਹੋਰ ਆਪਣੇ ਆਪ ਪੜ੍ਹਿਓ ਅਤੇ ਅਗਲੀ ਕਲਾਸ ਦੇ ਵਿੱਚ ਆਪਾਂ ਇਹਦੇ ਕੁਐਸਚਨ ਆਨਸਰ ਕਰਾਂਗੇ, ਠੀਕ ਹੈ ਬੱਚੋ? ਅਤੇ ਤਦ ਤੱਕ ਲਈ ਓਕੇ, ਇੰਜੋਏ ਕਰੋ। Bye bye, take care, thank you ਬੱਚੋ।